ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਨੰਦਪੁਰ ਸਾਹਿਬ ਵਿੱਚ ਵਾਸ ਕਰਦੇ ਪਏ ਨੇ। ਸੰਨ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੀ ਸ਼ਹੀਦੀ ਹੋ ਗਈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਤੋਰਿਆ ਆਪਣੇ ਪਿਤਾ ਜੀ ਨੂੰ, ਆਪ ਤੋਰਿਆ ਆਪਣੇ ਪਿਤਾ ਜੀ ਨੂੰ। ਸੰਨ ਸੋਲਾਂ ਸੌ ਨੜਿਨਵੇਂ ਦਾ ਸਮਾਂ ਆਇਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਸਾਜਿਆ। ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਪੰਜ ਪਿਆਰੇ ਸਾਜੇ, ਅੰਮ੍ਰਿਤ ਦੀ ਪ੍ਰਥਾ ਚਲਾਈ, ਅੰਮ੍ਰਿਤ ਦੀ ਪੌਲ, ਖੰਡੇ ਕੀ ਪੌਲ ਸੰਗਤਾਂ ਨੇ ਛਕੀ। ਜਿੱਥੇ ਸੰਗਤਾਂ ਅਨੰਦਪੁਰ ਸਾਹਿਬ ਵਿੱਚ ਪੰਜਾਬ ਤੋਂ ਦਰਸ਼ਨ ਕਰਨ ਆਉਂਦੀਆਂ ਨੇ, ਉੱਥੇ ਹੋਰ ਸਟੇਟਾਂ ਤੋਂ ਵੀ ਅਨੰਦਪੁਰ ਸਾਹਿਬ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਪਹੁੰਚਦੀਆਂ ਨੇ। ਤੇ ਮਨ ਵਿੱਚ ਚਾਅ ਕੀ ਹੁੰਦਾ ਹੈ? ਜਾਵਾਂਗੇ, ਨਾਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਕਰਾਂਗੇ ਤੇ ਨਾਲ ਅੰਮ੍ਰਿਤ ਛਕ ਕੇ ਆਵਾਂਗੇ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਸਿੰਘ ਸਜਾਇਆ। ਪਹਿਲਾਂ ਚਰਨ ਪੌਲ ਦੀ ਮਰਿਆਦਾ ਹੁੰਦੀ ਸੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖੰਡੇ ਦੀ ਮਰਿਆਦਾ ਆਰੰਭ ਕੀਤੀ, ਅੰਮ੍ਰਿਤ ਛਕਾਇਆ ਸਾਨੂੰ। ਬਾਕੀ ਸਟੇਟਾਂ ਤੋਂ ਸੰਗਤਾਂ ਵੀ ਪਹੁੰਚਦੀਆਂ ਅਨੰਦਪੁਰ ਸਾਹਿਬ ਵਿਖੇ ਦਰਸ਼ਨ ਕਰਨ ਆਉਂਦੀਆਂ। ਉਜੈਨ ਤੋਂ ਸੰਗਤ ਚੱਲੀ, ਕਾਫੀ ਸੰਗਤ ਨੇ ਵਿਚਾਰ ਕੀਤੀ ਕਿ ਅਸੀਂ ਅਨੰਦਪੁਰ ਸਾਹਿਬ ਚੱਲੀਏ, ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਕਰੀਏ। ਬਿਸ਼ੰਬਰ ਦਾਸ ਜਿਹੜਾ ਉਜੈਨ ਦੇ ਵਿੱਚ ਰਹਿੰਦਾ ਹੈ, ਬੜਾ ਗੁਰੂ ਘਰ ਦਾ ਪ੍ਰੇਮੀ ਹੈ, ਬਹੁਤ ਜ਼ਿਆਦਾ ਪ੍ਰੇਮੀ ਤੇ ਬਹੁਤ ਜ਼ਿਆਦਾ ਗੁਰੂ ਘਰ ਦਾ। ਉਹਨੇ ਮਨ ਵਿੱਚ ਵਿਚਾਰ ਕੀਤੀ ਕਿ ਸਾਡੇ ਉਜੈਨ ਤੋਂ ਸੰਗਤਾਂ ਇਕੱਠੀਆਂ ਹੋ ਕੇ ਅਨੰਦਪੁਰ ਸਾਹਿਬ ਚੱਲੀਆਂ ਨੇ, ਮੈਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨ ਪੋਲ ਲਈ ਹੋਈ ਏ, ਕਿਉਂਕਿ ਪਹਿਲਾਂ ਚਰਨ ਪੋਲ ਦੀ ਮਰਯਾਦਾ ਹੁੰਦੀ ਸੀ। ਕਿਉਂ ਨਾ ਮੈਂ ਆਪਣੇ ਮੁੰਡੇ ਗੋਪਾਲ ਦਾਸ ਨੂੰ ਭੇਜਾਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ, ਨਾਲੇ ਤੇ ਦਰਸ਼ਨ ਕਰਿਆਏਗਾ ਗੁਰੂ ਦੇ, ਨਾਲੇ ਅੰਮ੍ਰਿਤ ਛਕਿਆਏਗਾ। ਅੱਜ ਅਸੀਂ ਅੰਮ੍ਰਿਤ ਤੋਂ ਦੂਰ ਹੁੰਦੇ ਜਾ ਰਹੇ ਹਾਂ ਜੀ। ਨਾਲੇ ਅੰਮ੍ਰਿਤ ਛਕੇਗਾ, ਨਾਲੇ ਦਰਸ਼ਨ ਕਰਿਆਏਗਾ। ਗੋਪਾਲ ਦਾਸ ਨੂੰ ਬੁਲਾਇਆ, ਕਹਿਣ ਲੱਗੇ ਸਾਡੇ ਸ਼ਹਿਰ ਤੋਂ ਸੰਗਤ ਚੱਲੀ ਹੈ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਤੇ ਤੁਸੀਂ ਵੀ ਨਾਲ ਜਾਓ। ਗੋਪਾਲ ਦਾਸ ਜੀ ਕਹਿਣ ਲੱਗੇ ਜੀ ਸੱਤ ਬਚਨ। ਬਿਸ਼ੰਬਰ ਦਾਸ ਆਪਣੇ ਪੁੱਤਰ ਨੂੰ ਗੁਰੂ ਘਰ ਦੀਆਂ ਕਥਾ ਕਹਾਣੀਆਂ ਸਰਵਣ ਕਰਾਂਦਾ ਹੀ ਰਹਿੰਦਾ। ਜਦੋਂ ਰਾਤ ਨੂੰ ਬੈਠਣਾ ਨਾ, ਗੁਰੂ ਘਰ ਦੀਆਂ ਬਾਤਾਂ ਪਾਉਂਦੇ ਹੀ ਰਹਿੰਦਾ ਕਿ ਗੁਰੂ ਘਰ ਦਾ ਇਹ ਇਤਿਹਾਸ ਏ। ਦਸਵੇਂ ਪਾਤਸ਼ਾਹ ਨੇ ਬਾਲ ਅਵਸਥਾ ਦੇ ਵਿੱਚ ਹੀ ਆਪਣੇ ਪਿਤਾ ਨੂੰ ਸ਼ਹੀਦੀ ਦੇਣ ਵਾਸਤੇ ਦਿੱਲੀ ਨੂੰ ਤੋਰਿਆ।
ਉਹ ਗੁਰੂ ਘਰ ਦੀਆਂ ਕਥਾ ਕਹਾਣੀਆਂ ਸੁਣਾਉਂਦਾ ਹੀ ਰਹਿੰਦਾ। ਪਹਿਲਿਆਂ ਸਮਿਆਂ ਦੇ ਵਿੱਚ ਸ਼ਾਮ ਨੂੰ ਕੋਈ ਬੱਚਾ ਜਿਹੜਾ ਪੜ੍ਹਿਆ ਲਿਖਿਆ ਹੁੰਦਾ ਸੀ ਨਾ, ਉਹ ਜਨਮ ਸਾਖੀ ਬਾਬੇ ਨਾਨਕ ਵਾਲੀ ਲੈ ਕੇ ਤੇ ਪੜ੍ਹਦਾ ਹੁੰਦਾ ਸੀ ਤੇ ਬਾਕੀ ਸਾਰੇ ਪਰਿਵਾਰ ਦੇ ਜੀ ਸਰਵਣ ਕਰਦੇ ਹੁੰਦੇ ਸਨ। ਚਾਹੇ ਇੱਕ ਸਾਖੀ ਸਰਵਣ ਕਰਨੀ ਜਾਂ ਦੋ ਸਾਖੀਆਂ ਸਰਵਣ ਕਰਨੀਆਂ। ਅੱਜ ਕੱਲ੍ਹ ਤੇ ਸਾਰਾ ਟ੍ਰੈਂਡ ਹੀ ਬਦਲ ਗਿਆ ਨਾ, ਹੁਣ ਸਾਰਾ ਕੁਛ ਫੋਨਾਂ ਨੇ ਲੈ ਲਿਆ। ਜੇ ਚਾਰ ਜੀ ਬੈਠੇ ਵੀ ਨੇ ਇੱਕ ਥਾਂ ਤੇ, ਉਹ ਆਪੋ ਆਪਣੇ ਫੋਨ ਦੇ ਨਾਲ ਲੱਗੇ ਹੋਏ ਨੇ, ਇਕੱਠੇ ਨਹੀਂ ਬੈਠਦੇ। ਜਿਹੜਾ ਦੂਰ ਬੈਠਾ ਸਾਡੇ ਨਾਲ, ਸਾਡੇ ਤੋਂ ਉਹਦੇ ਨਾਲ ਸਾਡਾ ਫੋਨ ਰਾਹੀਂ ਸੰਬੰਧ ਬਣਿਆ ਹੁੰਦਾ, ਜਿਹੜਾ ਲਾਗੇ ਬੈਠਾ ਉਹਦੇ ਨਾਲ ਹੀ ਗੱਲਬਾਤ ਹੀ ਨਹੀਂ ਕਰਦੇ। ਹੁਣ ਸਮਾਂ ਚੇਂਜ ਹੋ ਗਿਆ ਜੀ। ਜਿਵੇਂ ਜਿਵੇਂ ਸਮਾਂ ਚੇਂਜ ਹੋ ਰਿਹਾ, ਉਵੇਂ ਉਵੇਂ ਅਸੀਂ ਨਿਘਾਰ ਵੱਲ ਨੂੰ ਵਧ ਰਹੇ ਹਾਂ, ਨਿਘਾਰ ਵੱਲ ਨੂੰ, ਕਿਉਂਕਿ ਗੁਰੂ ਘਰ ਨਾਲ ਟੁੱਟੀ ਜਾ ਰਹੇ ਹਾਂ। ਜ਼ਿਆਦਾ ਫੋਨ, ਹਮੇਸ਼ਾ ਹੀ ਫੋਨ, ਹਰ ਸਮੇਂ ਹਰ ਸਮੇਂ ਫੋਨ ਹੀ ਫੋਨ ਬਸ। ਤੇ ਗੋਪਾਲ ਦਾਸ ਨੂੰ ਗੁਰੂ ਘਰ ਦੀਆਂ ਕਥਾ ਕਹਾਣੀਆਂ ਬਿਸ਼ੰਬਰ ਦਾਸ ਸੁਣਾਉਂਦਾ ਰਹਿੰਦਾ ਸੀ। ਕਹਿਣ ਲੱਗਾ, ਜਾਓ ਤੁਸੀਂ ਨਾਲ ਸੰਗਤ ਦੇ ਤੇ ਅੰਮ੍ਰਿਤ ਛਕ ਕੇ ਆਣਾ। ਉਹਦਾ ਵੀ ਮਨ ਬਣਿਆ ਹੋਇਆ ਸੀ, ਕਿਉਂਕਿ ਕਿਸੇ ਨੂੰ ਜ਼ਬਰਦਸਤੀ ਅਸੀਂ ਅੰਮ੍ਰਿਤ ਨਹੀਂ ਛਕਾ ਸਕਦੇ ਜਦੋਂ ਤੱਕ ਉਹਦਾ ਆਪਣਾ ਮਨ ਨਾ ਬਣਿਆ ਹੋਵੇ। ਪਹਿਲਾਂ ਆਪਣਾ ਮਨ ਬਣਦਾ, ਫੇਰ ਹੀ ਬੰਦਾ ਜਾ ਕੇ ਅੰਮ੍ਰਿਤ ਛਕਦਾ। ਕਹਿਣ ਲੱਗਾ, ਤੁਸੀਂ ਚੱਲੇ ਹੋ ਅਨੰਦਪੁਰ ਸਾਹਿਬ ਗੁਰੂ ਦੇ ਦਰਸ਼ਨ ਕਰਨ ਵਾਸਤੇ, ਤੇ ਜਦੋਂ ਗੁਰੂ ਦੇ ਦਰਸ਼ਨ ਕਰੋ ਤੇ ਆ ਪੰਜ ਸੌ ਰੁਪਈਆ ਲੈ ਜਾ, ਗੁਰੂ ਨੂੰ ਭੇਟਾ ਕਰੀ। ਪੰਜ ਸੌ ਰੁਪਈਆ। ਗੋਪਾਲ ਦਾਸ ਨੇ ਪੰਜ ਸੌ ਰੁਪਈਆ ਜੇਬ 'ਚ ਪਾ ਲਿਆ, ਉਜੈਨ ਤੋਂ ਨਾਲ ਸੰਗਤ ਦੇ ਤੁਰ ਪਿਆ। ਅਨੰਦਪੁਰ ਸਾਹਿਬ ਨੂੰ ਆ ਰਹੇ ਨੇ। ਰਸਤੇ ਦੇ ਵਿੱਚ ਜਿਹਨੂੰ ਕੀਰਤਨ ਆਂਦਾ ਉਹ ਕੀਰਤਨ ਕਰਦਾ ਆ ਰਿਹਾ, ਜਿਹਨੂੰ ਕੋਈ ਗੁਰੂ ਘਰਾਂ ਦੀਆਂ ਕਥਾ ਕਹਾਣੀਆਂ ਆਂਦੀਆਂ ਉਹ ਕਥਾ ਕਹਾਣੀਆਂ ਸੁਣਾਉਂਦਾ ਆ ਰਿਹਾ। ਰੱਬ ਨੂੰ ਯਾਦ ਕਰਦੇ, ਸਿਮਰਨ ਕਰਦੇ ਆਂਦੇ ਪਏ ਨੇ। ਕਿਉਂਕਿ ਜਦੋਂ ਗੁਰੂ ਘਰ ਜਾਈਏ ਨਾ, ਅਸੀਂ ਕਿਤੇ ਵੀ ਜਾਈਏ, ਮੰਨ ਲਓ ਅਸੀਂ ਹਰਿਮੰਦਰ ਸਾਹਿਬ ਚੱਲੇ ਹਾਂ, ਗੱਡੀ ਕੱਢੀ ਏ ਘਰ ਦੇ ਵਿੱਚੋਂ ਦੀ, ਤੇ ਇਹ ਨਹੀਂ ਕਿ ਜਾ ਕੇ ਹਰਿਮੰਦਰ ਸਾਹਿਬ ਹੀ ਰੱਬ ਨੂੰ ਯਾਦ ਕਰਨਾ, ਉੱਥੋਂ ਹੀ ਗੱਡੀ ਦੇ ਵਿੱਚ ਸ਼ਬਦ ਲਾ ਲਓ, ਗੁਰਬਾਣੀ ਲਾ ਲਓ, ਕਥਾ ਕਹਾਣੀ ਜੋ ਵੀ ਗੁਰੂ ਘਰ ਨਾਲ ਜੋੜਨ ਵਾਲੀ ਚੀਜ਼ ਉਹ ਲਗਾ ਲਓ। ਇਹ ਨਹੀਂ ਕਿ ਗਾਣੇ ਸੁਣਦੇ ਜਾਓ ਤੇ ਜਾ ਕੇ ਉੱਥੇ ਪਾਰਕਿੰਗ ਦੇ ਵਿੱਚ ਗਾਣੇ ਕਰਕੇ ਬੰਦ, ਧੰਨ ਗੁਰੂ ਰਾਮਦਾਸ ਪਾਤਸ਼ਾਹ ਤੇਰੇ ਚਰਨਾਂ 'ਚ ਆ ਗਿਆ ਵਾਂ, ਪੰਜ ਮਿੰਟ ਮੱਥਾ ਟੇਕਿਆ, ਫਿਰ ਗਾਣੇ ਸੁਣਦੇ ਆਏ ਤੇ ਸ਼ਾਮ ਨੂੰ ਹੋਰ ਕੰਮ ਕਰ ਲਿਆ। ਇਸ ਤਰ੍ਹਾਂ ਨਹੀਂ ਹੁੰਦਾ। ਗੁਰੂ ਦੀ ਖੁਸ਼ੀ ਜੇ ਲੈਣੀ ਹੈ ਨਾ, ਫਿਰ ਘਰੋਂ ਹੀ ਨਾਲ ਹੀ ਮਰਜ਼ਾਦਾ ਦੇ ਨਾਲ ਤੁਰੀਏ ਕਿ ਆਪਾਂ ਚੱਲੇ ਹਾਂ ਗੁਰੂ ਦੇ ਦਰਸ਼ਨ ਕਰਨ ਵਾਸਤੇ, ਤੇ ਫਿਰ ਗੁਰੂ ਸਾਹਿਬ ਵੀ ਕਿਰਪਾ ਵਰਤਾਉਂਦੇ ਨੇ। ਗੁਰੂ ਸਾਹਿਬ ਭਾਵਨਾ ਵੇਖ ਲੈਂਦੇ ਨੇ ਕਿ ਬੰਦੇ ਦੀ ਭਾਵਨਾ ਕਿੱਦਾਂ ਦੀ, ਕਿਸ ਤਰ੍ਹਾਂ ਦੀ ਭਾਵਨਾ ਦੇ ਨਾਲ ਆਇਆ ਵੇ ਦਰਸ਼ਨ ਕਰਨ ਵਾਸਤੇ। ਇਹ ਸੰਗਤ ਤੁਰੀ ਏ, ਨਾਮ ਜਪਦੀ ਜਾਂਦੀ ਏ, ਸਿਮਰਨ ਕਰਦੀ ਜਾਂਦੀ ਏ, ਗੁਰਬਾਣੀ ਪੜ੍ਹਦੀ ਜਾਂਦੀ ਏ। ਅਨੰਦਪੁਰ ਸਾਹਿਬ ਪਹੁੰਚੀ। ਜਿਸ ਸਮੇਂ ਅਨੰਦਪੁਰ ਸਾਹਿਬ ਪਹੁੰਚੀ ਨਾ ਸੰਗਤ, ਤੇ ਪੁੱਛਦੇ ਨੇ ਸੇਵਾਦਾਰਾਂ ਨੂੰ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਦੇ ਦਰਸ਼ਨ ਕਰਨੇ ਨੇ, ਕਿਉਂਕਿ ਵਿਆਕੁਲ ਸੀ ਨਾ ਸੰਗਤ, ਬੜੇ ਦਿਨਾਂ ਤੋਂ ਤੁਰੀ ਅੱਜ ਪਹੁੰਚੀ ਏ। ਜਦੋਂ ਬੰਦਾ ਕਿਧਰੇ ਜਾਂਦਾ ਦਰਸ਼ਨ ਕਰਨ ਵਾਸਤੇ ਤੇ ਕਹਿੰਦਾ ਮੈਨੂੰ ਅੱਜ ਹੀ ਦਰਸ਼ਨ ਹੋ ਜਾਣ। ਸੇਵਾਦਾਰਾਂ ਨੇ ਦੱਸਿਆ ਕਿ ਗੁਰੂ ਸਾਹਿਬ ਸ਼ਿਕਾਰ ਤੇ ਗਏ ਹੋਏ ਨੇ, ਸ਼ਿਕਾਰ ਕਰਨ ਗਏ ਹੋਏ ਨੇ। ਜਦੋਂ ਇੰਨੀ ਗੱਲ ਗੋਪਾਲ ਦਾਸ ਦੇ ਕੰਨਾਂ ਵਿੱਚ ਪਈ ਨਾ, ਕਹਿੰਦਾ ਗੁਰੂ ਤੇ ਸ਼ਿਕਾਰ ਇਹ ਕੀ ਗੱਲ ਹੋਈ ਆਪਸ 'ਚ, ਇਹ ਤੇ ਮੇਲ ਹੀ ਨਹੀਂ ਬਣਦਾ। ਗੁਰੂ ਨੇ ਤੇ ਤਾਰਨਾ ਹੈ ਤੇ ਗੁਰੂ ਮਾਰਦਾ ਪਿਆ, ਇਹ ਤੇ ਗੁਰੂ ਵਾਲੀ ਗੱਲ ਹੀ ਕੋਈ ਨਹੀਂ। ਮੈਨੂੰ ਤੇ ਮੇਰੇ ਪਿਤਾ ਜੀ ਨੇ ਦੱਸਿਆ ਸੀ ਕਿ ਗੁਰੂ ਸਾਹਿਬ ਜੀ ਨੇ ਆਪਣੇ ਪਿਤਾ ਨੂੰ ਦਿੱਲੀ ਵੱਲ ਤੋਰ ਦਿੱਤਾ, ਹੋਰ ਕਥਾ ਕਹਾਣੀਆਂ ਸੁਣਾਈਆਂ, ਪਰ ਗੁਰੂ ਤੇ ਸ਼ਿਕਾਰ ਇਹ ਤੇ ਗੱਲ ਹੀ ਨਹੀਂ ਬਣਦੀ। ਮਨ ਸ਼ੰਕਾ ਵਿੱਚ ਆ ਗਿਆ, ਕਹਿਣ ਲੱਗਾ ਨਹੀਂ ਨਹੀਂ ਨਹੀਂ, ਮੈਂ ਆਇਆ ਤੇ ਬੜੀ ਸ਼ਰਧਾ ਦੇ ਨਾਲ ਸੀ, ਪਰ ਇੱਥੇ ਤੇ ਹੋਰ ਹੀ ਪਤਾ ਲੱਗਾ ਕਿ ਗੁਰੂ ਜੀ ਸ਼ਿਕਾਰ ਨੂੰ ਗਏ ਹੋਏ ਨੇ। ਹੁਣ ਮਨ ਦੇ ਵਿੱਚ ਸ਼ੰਕਾ ਹੋ ਗਈ। ਗੁਰੂ ਤੇ ਕਦੇ ਸ਼ੰਕਾ ਨਹੀਂ ਕਰੀਦੀ। ਜਦੋਂ ਗੁਰੂ ਘਰ ਆਈਏ, ਆ ਕੇ ਅਰਦਾਸ ਬੇਨਤੀ ਕਰੀਏ ਨਾ, ਤੇ ਅਰਦਾਸ ਬੇਨਤੀ ਜਿਸ ਸਮੇਂ ਕਰੀਦੀ ਏ ਤੇ ਫਿਰ ਮਨ ਵਿੱਚ ਭਾਵਨਾ ਬਣਾਈ ਦੀ ਕਿ ਗੁਰੂ ਸਾਹਿਬ ਸੁਣਦੇ ਪਏ ਨੇ। ਇਹ ਨਹੀਂ ਕਿ ਅਰਦਾਸ ਕਰਨ ਲੱਗਿਆਂ ਉਵੇਂ ਹੀ ਹਵਾ 'ਚ ਕਰਦੀ ਕਿ ਗੁਰੂ ਸਾਹਿਬ ਕਿਹੜਾ ਸੁਣਦੇ ਪਏ ਨੇ, ਚਲੋ ਕੋਈ ਗੱਲ ਨਹੀਂ, ਜਦੋਂ ਗੱਲ ਬਣੇਗੀ ਉਦੋਂ ਬਣੇਗੀ। ਫਿਰ ਜਦੋਂ ਸਾਡੀ ਸ਼ਰਧਾ ਦੇ ਵਿੱਚ ਕਮੀ ਆ ਜਾਂਦੀ ਨਾ, ਸ਼ੰਕਾ ਆ ਜਾਂਦੀ ਹੈ, ਫਿਰ ਸਾਡੀ ਗੱਲ ਨਹੀਂ ਪੂਰੀ ਹੁੰਦੀ। ਫਿਰ ਅਸੀਂ ਕਹਿ ਦਿੰਦੇ ਨਾ ਨਾ, ਗੁਰੂ ਸਾਹਿਬ 'ਚ ਤੇ ਸ਼ਕਤੀ ਇੰਨੀ ਹੈਗੀ। ਸ਼ਕਤੀ ਹੋਣ ਵੀ ਉਨੀ ਹੈ, ਸਿਰਫ ਸਾਡੀ ਭਾਵਨਾ 'ਚ ਕਮੀ। ਤੇ ਗੋਪਾਲ ਦਾਸ ਦੀ ਭਾਵਨਾ 'ਚ ਕਮੀ ਆ ਗਈ, ਕਹਿਣ ਲੱਗਾ ਗੁਰੂ ਤੇ ਸ਼ਿਕਾਰ ਇਹ ਤੇ ਗੱਲ ਨਹੀਂ ਬਣਦੀ। ਤੇ ਜਿਹੜੀਆਂ ਨਾਲ ਦੀਆਂ ਸੰਗਤਾਂ ਆਈਆਂ ਸਨ, ਜਦੋਂ ਦੱਸਿਆ ਨਾ ਸੇਵਾਦਾਰਾਂ ਨੇ ਕਿ ਗੁਰੂ ਸਾਹਿਬ ਸ਼ਿਕਾਰ ਤੇ ਗਏ ਨੇ, ਤੇ ਨਾਲ ਦੀਆਂ ਸੰਗਤਾਂ ਕਹਿਣ ਲੱਗੀਆਂ ਕਿੱਧਰ ਨੂੰ ਗਏ ਨੇ, ਜਿੱਧਰ ਨੂੰ ਗਏ ਨੇ ਆਪਾਂ ਉੱਧਰ ਨੂੰ ਦਰਸ਼ਨ ਕਰਨ ਵਾਸਤੇ ਚਲੇ ਜਾਂਦੇ ਹਾਂ। ਸੰਗਤਾਂ ਨੇ ਜਦੋਂ ਸੇਵਾਦਾਰਾਂ ਨੇ ਦੱਸਿਆ ਨਾ ਇੱਧਰ ਨੂੰ ਗਏ ਨੇ, ਸੰਗਤਾਂ ਤੁਰ ਪਈਆਂ। ਰਸਤੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਕੀਤੇ। ਗੋਪਾਲ ਦਾਸ ਨੇ ਵੀ ਮੱਥਾ ਟੇਕਿਆ, ਪਰ ਮਨੋਂ ਮੱਥਾ ਨਹੀਂ ਟੇਕਿਆ, ਕਿਉਂਕਿ ਮਨ ਵਿੱਚ ਸ਼ੰਕਾ ਹੋ ਗਈ ਸੀ। ਹੁਣ ਇੱਕ ਦੋ ਦਿਨ ਰਹੇ ਨੇ ਅਨੰਦਪੁਰ ਸਾਹਿਬ। ਹੁਣ ਨਾਲਦਿਆਂ ਨੂੰ ਕਹਿਣ ਲੱਗਾ ਜੀ ਮੈਂ ਚੱਲਾਂ ਵਾਪਸ ਉਜੈਨ, ਮੇਰਾ ਨਹੀਂ ਇੱਥੇ ਮਨ ਲੱਗਦਾ ਪਿਆ। ਗੁਰੂ ਹੋਣ ਤੇ ਸ਼ਿਕਾਰ ਕਰਦੇ ਹੋਣ, ਗੁਰੂ ਹੋਣ ਤੇ ਸ਼ਿਕਾਰ ਨੂੰ ਜਾਂਦੇ ਹੋਣ, ਗੁਰੂ ਸਾਹਿਬ ਤੇ ਬੰਦਗੀ ਕਰਨ ਵਾਲੇ ਹੋਣੇ ਚਾਹੀਦੇ ਨੇ। ਸੰਗਤਾਂ ਕਹਿਣ ਲੱਗੀਆਂ ਗੁਰੂ ਤੇ ਸ਼ੱਕ ਨਹੀਂ ਕਰੀਦਾ। ਕਹਿਣ ਲੱਗਾ ਜੀ ਨਹੀਂ ਮੈਂ ਤੇ ਜਾਣਾ, ਮੈਨੂੰ ਦੋ ਦਿਨ ਹੋ ਗਏ ਨੇ, ਮੇਰਾ ਨਹੀਂ ਇੱਥੇ ਮਨ ਲੱਗਦਾ। ਸਵੇਰ ਦਾ ਸਮਾਂ ਹੋਇਆ, ਜਿਸ ਸਮੇਂ ਸੰਗਤਾਂ ਦਰਸ਼ਨ ਕਰਦੀਆਂ ਨਾ ਗੁਰੂ ਸਾਹਿਬ ਦੇ, ਇਹ ਗੋਪਾਲ ਦਾਸ ਵੀ ਲਾਈਨ 'ਚ ਲੱਗ ਗਿਆ। ਚਲੋ ਕਹਿੰਦਾ ਮੇਰੇ ਪਿਤਾ ਜੀ ਨੇ ਭੇਟਾ ਭੇਜੀ ਏ, ਭੇਟਾ ਰੱਖ ਕੇ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਜਾਵਾਂਗਾ, ਮੈਂ ਇੱਥੇ ਕੀ ਕਰਨਾ, ਮੇਰਾ ਨਹੀਂ ਮਨ ਲੱਗਦਾ। ਹੁਣ ਪਹੁੰਚਿਆ ਗੁਰੂ ਦੇ ਚਰਨਾਂ ਦੇ ਵਿੱਚ, ਲਾਈਨ ਵਿੱਚ ਜਦੋਂ ਵਾਰੀ ਆਈ, ਉਹਨੇ ਪੰਜ ਸੌ ਰੁਪਈਆ ਆਪਣੀ ਭੇਟਾ ਰੱਖੀ ਗੁਰੂ ਦੇ ਚਰਨਾਂ 'ਚ।
ਤੇ ਕਹਿਣ ਲੱਗਾ, ਗੁਰੂ ਸਾਹਿਬ ਜੀ ਮੈਂ ਬਿਸ਼ੰਬਰ ਦਾਸ ਦਾ ਬੇਟਾ ਵਾਂ। ਗੁਰੂ ਸਾਹਿਬ ਜੀ ਨੇ ਕਹਿਣ ਲੱਗੇ, ਹਾਂਜੀ ਉਹ ਗੁਰੂ ਘਰ ਦਾ ਅਨੰਨ ਸੇਵਕ ਹੈ ਜੀ। ਕਹਿਣ ਲੱਗਾ ਜੀ ਮੇਰੇ ਪਿਤਾ ਨੇ ਪੰਜ ਸੌ ਰੁਪਈਆ ਤੁਹਾਨੂੰ ਭੇਟਾ ਭੇਜੀ ਏ। ਮੱਥਾ ਟੇਕਿਆ ਤੇ ਕਹਿਣ ਲੱਗਾ ਜੀ ਮੈਂ ਹੁਣ ਵਾਪਸ ਜਾਣਾ ਚਾਹੁੰਦਾ। ਗੁਰੂ ਤੇ ਮਨ ਪੜ੍ਹ ਲੈਂਦੇ ਨੇ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਸਾਹਿਬ ਜੀ ਤੇ ਪੜ੍ਹ ਲੈਂਦੇ ਨੇ, ਘਟ ਘਟ ਵਿੱਚ ਪੜ੍ਹ ਲੈਂਦੇ ਨੇ ਕਿਹਦੇ ਮਨ ਵਿੱਚ ਕੀ ਵਸਦਾ ਪਿਆ। ਕਹਿਣ ਲੱਗੇ ਵਾਪਸ ਜਾਣਾ ਚਾਹੁੰਦੇ ਹੋ ਜਾਓ, ਰੋਕਿਆ ਨਹੀਂ ਹੈਗਾ, ਕਿਉਂਕਿ ਜਾਣਦੇ ਸਨ ਇਹਦੇ ਮਨ ਵਿੱਚ ਕੀ, ਰੋਕਿਆ ਨਹੀਂ ਹੈਗਾ ਇਹਨੂੰ। ਕਹਿਣ ਲੱਗੇ ਜੇ ਚੱਲੇ ਉਹ ਸੇਵਾਦਾਰ ਨੂੰ ਬੁਲਾਇਆ, ਕਹਿੰਦੇ ਪ੍ਰਸ਼ਾਦ ਲੈ ਕੇ ਆਓ। ਦੇਗ ਪ੍ਰਸ਼ਾਦ ਮੰਗਵਾਇਆ, ਕਹਿਣ ਲੱਗੇ ਲੈ ਜਾਓ ਪ੍ਰਸ਼ਾਦ ਆਪਣੇ ਪਿਤਾ ਨੂੰ ਦਿਓ। ਤੇ ਨਾਲ ਇੱਕ ਸੇਵਾਦਾਰ ਨੂੰ ਕਹਿਣ ਲੱਗੇ ਇੱਕ ਕੜਾ ਲੈ ਕੇ ਆਓ, ਕੜਾ। ਹੁਣ ਇਹਨੇ ਕੀਤੀ ਸੀ ਪੰਜ ਸੌ ਰੁਪਈਆ ਭੇਟਾ, ਇਹਦੇ ਮਨ ਵਿੱਚ ਥੋੜਾ ਹੰਕਾਰ ਵੀ ਸੀ। ਜਦੋਂ ਬੰਦਾ ਰੱਬ ਹੀ ਹੰਕਾਰ ਤੋਂ ਬਚਾਵੇ ਤੇ ਬੰਦਾ ਬਚ ਸਕਦਾ, ਉਦਾਂ ਬੜਾ ਔਖਾ ਹੈ। ਜੇ ਕਿਸੇ ਬੰਦੇ ਨੇ ਕੋਈ ਵੱਧ ਸੇਵਾ ਕੀਤੀ ਹੋਵੇ ਨਾ, ਉਹ ਖੁੱਲ੍ਹਾ ਜਿਹਾ ਹੋ ਕੇ ਬਹਿੰਦਾ ਸੰਗਤ ਵਿੱਚ, ਕਹਿੰਦਾ ਮੈਨੂੰ ਆਵਾਜ਼ ਮਾਰਨਗੇ। ਤੇ ਜੇ ਕਿਤੇ ਪ੍ਰਬੰਧਕ ਵਿਚਾਰਾ ਭੁੱਲ ਜੇ ਸਰੋਪਾ ਦੇਣ ਤੋਂ, ਤੇ ਫਿਰ ਜੋ ਪ੍ਰਬੰਧਕ ਦਾ ਹਾਲ ਹੁੰਦਾ ਨਾ, ਇਹ ਉਹਨੂੰ ਹੀ ਪਤਾ ਫਿਰ ਕੀ ਬਣਦਾ ਬਾਅਦ 'ਚ। ਕਿਉਂਕਿ ਜਿੰਨੇ ਰੈਂਕ ਨੇ ਉਹ ਵੀ ਨਾਲ ਪ੍ਰਬੰਧਕ ਨੂੰ ਬੋਲਣੇ ਪੈਂਦੇ ਨੇ, ਭਾਵੇਂ ਉਹ ਦਸ ਸਾਲ ਪਹਿਲਾਂ ਨੌਕਰੀ ਕਰਕੇ ਆਇਆ ਹੋਵੇ। ਜੇ ਕੋਈ ਰੈਂਕ ਵੀ ਰਹਿ ਗਿਆ ਨਾ, ਤਾਂ ਵੀ ਪ੍ਰਬੰਧਕ ਦੀ ਸ਼ਾਮਤ ਆ ਜਾਂਦੀ ਬਾਅਦ ਦੇ ਵਿੱਚ। ਹੁਣ ਜਦੋਂ ਗੁਰੂ ਸਾਹਿਬ ਜੀ ਨੇ ਸੇਵਾਦਾਰ ਕੋਲ ਮੰਗਾਇਆ ਕੜਾ, ਪ੍ਰਸ਼ਾਦ ਮੰਗਾਇਆ, ਪ੍ਰਸ਼ਾਦ ਵੀ ਦੇ ਦਿੱਤਾ, ਕੜਾ ਮੰਗਾਇਆ ਤੇ ਕੜਾ ਫੜਾਇਆ ਨਾ ਗੋਪਾਲ ਦਾਸ ਦੇ ਹੱਥ ਵਿੱਚ, ਤੇ ਕਹਿਣ ਲੱਗੇ ਆਲਾ ਪੁਰਖਾ ਕੜਾ, ਇਹਦੇ ਵਿੱਚ ਗੁਰੂ ਦੀਆਂ ਸਾਰੀਆਂ ਖੁਸ਼ੀਆਂ ਨੇ ਇਹ ਕੜੇ ਦੇ ਵਿੱਚ। ਹੁਣ ਮਨ ਵਿੱਚ ਥੋੜਾ ਜਿਹਾ ਹੋਰ ਦੁਬਿਧਾ ਪੈ ਗਈ, ਕਹਿੰਦਾ ਕਈ ਕੌਡੀ ਮੱਥਾ ਟੇਕਦੇ, ਕਈ ਰੁਪਈਆ ਮੱਥਾ ਟੇਕਦੇ, ਕਈ ਥੋੜੀ ਮਾਇਆ ਮੱਥਾ ਟੇਕਦੇ। ਗੁਰੂ ਸਾਹਿਬ ਉਹਨੂੰ ਲੋਕ ਦੇ ਸੁੱਖ ਪਰਲੋਕ ਦੇ ਸੁੱਖ, ਕਿਸੇ ਨੂੰ ਕੋਈ ਵਾਰ ਕਿਸੇ ਨੂੰ ਕੋਈ ਵਾਰ। ਮੈਂ ਪੰਜ ਸੌ ਰੁਪਈਆ ਮੱਥਾ ਟੇਕਿਆ। ਉਸ ਸਮੇਂ ਤੇ ਪੰਜ ਰੁਪਏ, ਇੱਕ ਰੁਪਿਆ, ਪੰਜ ਪੈਸੇ ਬੜੇ ਔਖੇ ਸਨ। ਕਹਿੰਦਾ ਮੈਂ ਪੰਜ ਸੌ ਰੁਪਈਆ ਮੱਥਾ ਟੇਕਿਆ, ਮੈਨੂੰ ਕੀ ਦੇਤਾ ਇੱਕ ਪ੍ਰਸ਼ਾਦ ਤੇ ਇੱਕ ਕੜਾ। ਅਸੀਂ ਵੀ ਕਹਿ ਦਿੰਦੇ ਹਾਂ ਨਾ ਕਈ ਵਾਰੀ, ਮੈਂ ਪੰਜਾਹ ਹਜ਼ਾਰ ਗਰਾਈ ਦਿੱਤੀ, ਜਦੋਂ ਕਰੇਂਗਾ ਨਾ ਮੇਰਾ ਸਨਮਾਨ ਤੇ ਦੋ ਤਿੰਨ ਸੌ ਵਾਲੀ ਸਰੋਪਾ ਹੀ ਨਾ ਲਿਆਈ ਕਿਧਰੇ, ਉਹ ਦੋ ਤਿੰਨ ਸੌ ਵਾਲਾ ਸਨਮਾਨ ਪੱਤਰ ਨਾ ਲਿਆਈ, ਕੋਈ ਵੱਡੀ ਚੀਜ਼ ਲਿਆਈ ਵੱਡੀ। ਪਰ ਗੁਰੂ ਘਰੋਂ ਇੱਕ ਪੈਨ ਵੀ, ਇੱਕ ਕਾਪੀ ਵੀ, ਇੱਕ ਸਰੋਪਾ ਵੀ ਜਦੋਂ ਆਸ਼ੀਰਵਾਦ ਵਜੋਂ ਮਿਲਦਾ ਹੈ ਨਾ, ਉਹਦੀ ਕਿਰਪਾ ਹੋਰ ਹੁੰਦੀ, ਉਹਦੀ ਕਿਰਪਾ। ਕੱਪੜਾ ਉਹੀ ਹੁੰਦਾ, ਦੁਕਾਨ ਤੇ ਉਹ ਕੱਪੜਾ ਏ ਤੇ ਗੁਰੂ ਘਰ ਆ ਕੇ ਸਿਰ ਪਾਓ ਬਣ ਜਾਂਦਾ, ਸਿਰ ਤੋਂ ਲੈ ਕੇ ਪੈਰਾਂ ਤੱਕ ਸਾਡੇ ਪਰਦੇ ਢੱਕਣ ਵਾਲਾ ਬਣ ਜਾਂਦਾ। ਹੁਣ ਮਨ ਵਿੱਚ ਹੰਕਾਰ ਆ ਗਿਆ, ਕਹਿਣ ਲੱਗਾ ਪੰਜ ਸੌ ਰੁਪਈਆ ਮੈਂ ਮੱਥਾ ਟੇਕਿਆ, ਜਿਹੜੇ ਰੁਪਈਆ ਰੁਪਈਆ ਮੱਥਾ ਟੇਕਦੇ ਸਨ, ਗੁਰੂ ਸਾਹਿਬ ਕਹਿੰਦੇ ਲੋਕ ਦੇ ਸੁੱਖ ਪਰਲੋਕ ਦੇ ਸੁੱਖ, ਤੈਨੂੰ ਆਹ ਦਾਤ ਤੈਨੂੰ ਆਹ ਦਾਤ, ਮੈਨੂੰ ਕੀ ਦਿੱਤਾ ਪੰਜ ਸੌ ਰੁਪਈਆ ਮੱਥਾ ਟੇਕਿਆ। ਮੇਰਾ ਬਾਪੂ ਵੀ ਕਹਿੰਦਾ ਕਮਲਾ ਹੀ ਏ।
ਕਹਿੰਦਾ ਮੇਰਾ ਬਾਪੂ ਵੀ ਕਮਲਾ ਹੀ ਜਿਹਨੇ ਪੰਜ ਸੌ ਰੁਪਈਆ ਭੇਜ ਦਿੱਤਾ। ਗੁਰੂ ਨੇ ਕੀ ਦਿੱਤਾ? ਇੱਕ ਕੜਾ ਤੇ ਨਾਲ ਪ੍ਰਸ਼ਾਦ ਦੇ ਦਿੱਤਾ ਥੋੜਾ ਜਿਹਾ, ਤੁਰ ਪਿਆ। ਹੁਣ ਗੁਰੂ ਨੇ ਰੋਕਿਆ ਨਹੀਂ, ਉਜੈਨ ਨੂੰ ਵਾਪਸ ਤੁਰ ਪਿਆ। ਰਸਤੇ ਦੇ ਵਿੱਚ ਰਾਤ ਪਈ। ਜਿਸ ਸਮੇਂ ਰਾਤ ਪਈ ਨਾ ਤੇ ਪਿੰਡ ਵਾਲਿਆਂ ਨੂੰ ਪੁੱਛਦਾ, ਇੱਥੇ ਕੋਈ ਧਰਮਸ਼ਾਲਾ ਹੈਗੀ ਏ? ਵਾਪਸ ਨੂੰ ਜਾ ਰਿਹਾ ਉਜੈਨ ਨੂੰ। ਪਿੰਡ ਵਾਲਿਆਂ ਨੂੰ ਪੁੱਛਦਾ, ਇੱਥੇ ਕੋਈ ਧਰਮਸ਼ਾਲਾ ਹੈਗੀ ਏ? ਤੇ ਪਿੰਡ ਵਾਲੇ ਗੁਰੂ ਦੇ ਪਿਆਰ ਵਾਲੇ ਸਿੱਖ ਮਿਲੇ, ਜਿਨ੍ਹਾਂ ਦਾ ਨਾਂ ਸੀ ਸਰਦਾਰ ਧਿਆਨ ਸਿੰਘ। ਉਹ ਮਿਲੇ ਉਹਨਾਂ ਨੂੰ, ਕਹਿਣ ਲੱਗੇ ਜੀ ਧਰਮਸ਼ਾਲਾ ਲੱਭਦੇ ਪਏ ਓ, ਗੱਲ ਕੀ ਏ? ਕਹਿਣ ਲੱਗਾ ਜੀ ਮੈਂ ਉਜੈਨ ਤੋਂ ਆਇਆ, ਮੈਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ, ਦਰਸ਼ਨ ਕਰ ਲਏ ਨੇ ਤੇ ਮੈਂ ਹੁਣ ਵਾਪਸ ਚੱਲਿਆ। ਜਦੋਂ ਇੰਨੀ ਗੱਲ ਸਰਦਾਰ ਧਿਆਨ ਸਿੰਘ ਨੇ ਸੁਣੀ ਨਾ, ਇੱਕਦਮ ਮਨ ਉਹਦਾ ਕਿਰਪਾ ਵਿੱਚ ਆ ਗਿਆ, ਗੁਰੂ ਦੀ ਸ਼ਰਧਾ ਵਿੱਚ ਆ ਗਿਆ। ਕਹਿਣ ਲੱਗਾ ਤੁਸੀਂ ਗੁਰੂ ਦੇ ਦਰਸ਼ਨ ਕਰਕੇ ਆਏ ਹੋ? ਜੇ ਤੁਸੀਂ ਗੁਰੂ ਦੇ ਦਰਸ਼ਨ ਕਰਕੇ ਆਏ ਹੋ, ਮੈਂ ਤੁਹਾਡੇ ਦਰਸ਼ਨ ਕਰ ਲਏ, ਮੈਨੂੰ ਤੇ ਗੁਰੂ ਦਰਸ਼ਨਾਂ ਦਾ ਫਲ ਮਿਲ ਗਿਆ। ਜਿਵੇਂ ਅਸੀਂ ਵੀ ਕਹਿੰਦੇ ਹੁੰਦੇ ਸਨ, ਕੋਈ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਆਇਆ, ਮੈਂ ਉਹਦੇ ਦਰਸ਼ਨ ਕਰ ਲਾਂ, ਮੈਨੂੰ ਹਰਿਮੰਦਰ ਸਾਹਿਬ ਦਾ ਫਲ ਮਿਲ ਗਿਆ। ਕੋਈ ਹਜ਼ੂਰ ਸਾਹਿਬ ਦੇ ਦਰਸ਼ਨ ਕਰਕੇ ਆਇਆ, ਅਸੀਂ ਆਪਣੇ ਅੱਖੀਂ ਦੇਖਿਆ ਹਜ਼ੂਰ ਸਾਹਿਬ ਤੋਂ ਸੰਗਤਾਂ ਨੇ ਦਰਸ਼ਨ ਕਰਕੇ ਜਦੋਂ ਆਣਾ ਨਾ, ਤੇ ਪਿੰਡ ਦਿਆਂ ਨੇ ਜਿਨ੍ਹਾਂ ਨੇ ਵੀ ਮਿਲਣਾ, ਉਹਨਾਂ ਦਾ ਮਿਲਣ ਦੇ ਵਿੱਚ ਬੜਾ ਫਰਕ ਹੁੰਦਾ ਸੀ। ਸਾਰਿਆਂ ਨੇ ਮਿਲਣਾ ਬੜੀ ਸ਼ਰਧਾ ਦੇ ਨਾਲ ਮਿਲਣਾ ਕਿ ਇਹ ਹਜ਼ੂਰ ਸਾਹਿਬ ਤੋਂ ਆਏ ਨੇ ਦਰਸ਼ਨ ਕਰਕੇ। ਹੁਣ ਤੇ ਸਮੇਂ ਹੀ ਚੇਂਜ ਹੋ ਗਏ ਨਾ ਸਾਰੇ, ਹੁਣ ਤੇ ਕੋਈ ਸ਼ਰਧਾ ਵਾਲੀ ਗੱਲ ਹੀ ਨਹੀਂ ਹੈਗੀ। ਕਹਿਣ ਲੱਗਾ ਤੂੰ ਗੁਰੂ ਦੇ ਦਰਸ਼ਨ ਕਰਕੇ ਆਇਆ, ਧਰਮਸ਼ਾਲਾ ਦੀ ਕੀ ਲੋੜ, ਮੇਰੇ ਘਰ ਚੱਲ। ਆਪਣੇ ਘਰ ਲੈ ਗਿਆ, ਰਾਤ ਨੂੰ ਕੋਲ ਬੈਠਾ, ਜਲ ਪਾਣੀ ਤਿਆਰ ਕੀਤਾ, ਪ੍ਰਸ਼ਾਦਾ ਛਕਾਉਣ ਲੱਗਾ। ਕਹਿੰਦਾ ਸੁਣਾ ਕੋਈ ਅਨੰਦਪੁਰ ਸਾਹਿਬ ਵਾਲੇ ਗੁਰੂ ਦੀ ਗੱਲ। ਗੋਪਾਲ ਦਾਸ ਮੈਂ ਤੇ ਗਰੀਬ ਆਂ, ਮੈਂ ਤੇ ਗਰੀਬ ਆਂ, ਅਨੰਦਪੁਰ ਸਾਹਿਬ ਜਾਣ ਦਾ ਮੇਰਾ ਟਾਈਮ ਨਹੀਂ ਲੱਗਦਾ ਕੰਮਾਂ ਕਾਰਾਂ ਦੇ ਵਿੱਚ, ਤੂੰ ਕੋਈ ਗੁਰੂ ਦੀ ਗੱਲ ਸੁਣਾ। ਹੁਣ ਗੋਪਾਲ ਦਾਸ ਤੇ ਪਹਿਲਾਂ ਹੀ ਚੜਿਆ ਹੋਇਆ ਸੀ। ਕਹਿੰਦਾ ਗੁਰੂ, ਕਹਿੰਦਾ ਤੂੰ ਵੀ ਮੇਰੇ ਬਾਪੂ ਵਾਂਗ ਕਮਲਾ ਹੀ ਲੱਗਣਾ ਮੈਨੂੰ, ਮੇਰਾ ਬਾਪੂ ਵੀ ਕਮਲਾ ਸੀ ਤੇ ਤੂੰ ਵੀ ਕਮਲਾ, ਉਹ ਵੀ ਗੁਰੂ ਗੁਰੂ ਕਰਦਾ ਰਹਿੰਦਾ, ਤੂੰ ਵੀ ਗੁਰੂ ਗੁਰੂ ਕਰੀ ਜਾਂਦਾ ਪਿਆ। ਮੇਰੇ ਬਾਪੂ ਨੇ ਮੈਨੂੰ ਦਿੱਤਾ ਪੰਜ ਸੌ ਰੁਪਈਆ ਤੇ ਮੈਂ ਗੁਰੂ ਨੂੰ ਟੇਕ ਦਿੱਤਾ ਮੱਥਾ, ਤੇ ਗੁਰੂ ਨੇ ਮੈਨੂੰ ਦਿੱਤਾ ਪ੍ਰਸ਼ਾਦ ਤੇ ਨਾਲ ਕੜਾ ਦੇ ਦਿੱਤਾ। ਕਹਿੰਦਾ ਇਹਦੇ ਵਿੱਚ ਸਾਰੀਆਂ ਗੁਰੂ ਦੀਆਂ ਖੁਸ਼ੀਆਂ ਨੇ। ਕਹਿੰਦਾ ਆਹ ਮੈਨੂੰ ਕੜਾ ਦਿੱਤਾ, ਮੇਰਾ ਬਾਪੂ ਵੀ ਗੁਰੂ ਗੁਰੂ ਤੇ ਤੂੰ ਵੀ ਗੁਰੂ ਗੁਰੂ। ਹੁਣ ਦੇਖਿਆ ਨਾ ਜਦੋਂ ਧਿਆਨ ਸਿੰਘ ਨੇ ਪਤਾ ਲੱਗ ਗਿਆ ਕਿ ਇਹਦਾ ਤੇ ਹੁਣ ਸ਼ਰਧਾਹੀਨ ਹੋ ਗਿਆ।
ਆਪਣੀ ਧਰਮ ਪਤਨੀ ਨੂੰ ਧਿਆਨ ਸਿੰਘ ਨੇ ਬੁਲਾਇਆ, ਵਿਚਾਰ ਕੀਤੀ, ਕਹਿਣ ਲੱਗਾ ਜੇ ਮੈਂ ਇਹਦੇ ਇਹਨੂੰ ਪੰਜ ਸੌ ਰੁਪਈਆ ਦੇ ਦਿਆਂ ਤੇ ਦੇ ਕੇ ਇਹਦੇ ਕੋਲ ਮੈਂ ਗੁਰੂ ਦੀਆਂ ਖੁਸ਼ੀਆਂ ਵਾਲਾ ਕੜਾ ਲੈ ਲਵਾਂ ਤੇ ਤੁਹਾਡਾ ਕੀ ਵਿਚਾਰ ਏ? ਘਰ ਵਾਲੀ ਕਹਿਣ ਲੱਗੀ ਇਸ ਤਰ੍ਹਾਂ ਨਹੀਂ ਕਰੀਦਾ, ਦਰਸ਼ਨ ਕਰਨ ਉਹ ਗਿਆ, ਕਿੱਡੀ ਦੂਰ ਤੋਂ ਆਇਆ, ਉਜੈਨ ਤੋਂ ਦਰਸ਼ਨ ਕਰਨ ਵਾਸਤੇ ਆਇਆ, ਕਿਰਪਾ ਗੁਰੂ ਦੀ ਲੈ ਕੇ ਆਇਆ, ਦਰਸ਼ਨ ਕਰਨ ਵਾਸਤੇ ਕਿੰਨਾ ਉਹਨੇ ਕਸ਼ਟ ਵੀ ਝੱਲਿਆ ਤੇ ਹੁਣ ਕਿਰਪਾ ਅਸੀਂ ਲੈ ਲਈਏ। ਨਾ ਨਾ, ਉਹਨੂੰ ਸਮਝਾਓ। ਧਿਆਨ ਸਿੰਘ ਨੇ ਸਮਝਾਇਆ ਇਦਾਂ ਨਹੀਂ ਕਰੀਦਾ, ਗੁਰੂ ਤੇ ਸ਼ੱਕ ਨਹੀਂ ਕਰੀਦਾ। ਜੇ ਤੈਨੂੰ ਗੁਰੂ ਸਾਹਿਬ ਨੇ ਕੜਾ ਦਿੱਤਾ ਤੇ ਕਿਹਾ ਇਹਦੇ ਵਿੱਚ ਸਾਰੀਆਂ ਗੁਰੂ ਦੀਆਂ ਖੁਸ਼ੀਆਂ, ਤੇ ਤੂੰ ਲੈ ਜਾ ਗੁਰੂ ਦੀਆਂ ਖੁਸ਼ੀਆਂ। ਕਹਿੰਦਾ ਕੜੇ ਦਾ ਕੀ, ਦੋ ਦੋ ਰੁਪਏ 'ਚ ਕੜੇ ਮਿਲ ਜਾਂਦੇ ਨੇ, ਦੋ ਦੋ ਰੁਪਏ 'ਚ ਤੇ ਕੜੇ ਮਿਲ ਜਾਂਦੇ ਨੇ। ਸਾਨੂੰ ਵੀ ਕਈ ਸੰਗਤਾਂ ਕਹਿੰਦੀਆਂ ਕੀਰਤਨ ਦਰਬਾਰ ਤੇ ਨਾ ਵੱਧ ਗਰਾਈ ਦੇਣੀ ਹੈ ਤੇ ਕੋਈ ਵੱਡਾ ਹੀ ਰੱਖਿਓ ਸਨਮਾਨ ਸਾਡਾ, ਉਹ ਸਾਰਿਆਂ ਵਰਗਾ ਹੀ ਨਾ ਕਰ ਦਿਓ ਕਿਧਰੇ ਡੇਢ ਦੋ ਸੌ ਦੀ ਚੀਜ਼ ਆਉਂਦੀ ਹੈ। ਮੈਂ ਕਿਹਾ ਜਿਹੜਾ ਗੁਰੂ ਘਰੋਂ ਰੁਪਈਏ ਦੇ ਵਿੱਚ ਸਨਮਾਨ ਮਿਲ ਜਾਵੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ, ਕਿ ਗੁਰੂ ਘਰੋਂ ਕਿਰਪਾ ਹੁੰਦੀ ਉਹ ਵਾਲੀ। ਕਹਿਣ ਲੱਗਾ ਦੋ ਰੁਪਏ 'ਚ ਤੇ ਕੜਾ ਮਿਲ ਜਾਂਦਾ, ਮੈਂ ਕੜਾ ਕੀ ਕਰਨਾ, ਉਦੋਂ ਤੇ ਮਾਫ ਕਰਨਾ ਦੋ ਟਕੇ 'ਚ ਹੀ ਮਿਲਦਾ ਹੋਏਗਾ, ਪਤਾ ਨਹੀਂ ਕਿੰਨਾ ਸਸਤਾ ਹੋਏਗਾ। ਕਹਿਣ ਲੱਗਾ ਮੈਂ ਕੜਾ ਕੀ ਕਰਨਾ। ਉਹ ਧਿਆਨ ਸਿੰਘ ਫਿਰ ਧਰਮ ਪਤਨੀ ਕੋ ਗਿਆ, ਕਹਿਣ ਲੱਗਾ ਉਹ ਨਹੀਂ ਮੰਨਦਾ ਤੇ ਅਸੀਂ ਇਦਾਂ ਕਰੀਏ, ਆਪਾਂ ਉਹਦੇ ਕੋਲ ਗੁਰੂ ਦੇ ਕਿਰਪਾ ਵਾਲਾ ਕੜਾ ਨਾ ਆਪਾਂ ਲੈ ਲਈਏ। ਕਹਿਣ ਲੱਗੀ ਪੈਸੇ ਤੇ ਕੋਲ ਹੈ ਨਹੀਂ। ਕਹਿੰਦਾ ਘਰ ਗਿਰਵੀ ਰੱਖ ਦਿੰਨੇ ਆ, ਘਰ ਗਹਿਣੇ ਰੱਖ ਦਿੰਨੇ ਆ, ਜਿਹੜੇ ਤੇਰੇ ਕੋਲ ਗਹਿਣੇ ਨੇ ਸੋਨਾ ਚਾਂਦੀ ਉਹ ਵੇਚ ਦਿੰਨੇ ਆ, ਕਿਸੇ ਤਰੀਕੇ ਨਾਲ ਪੰਜ ਸੌ ਰੁਪਈਆ ਬਣਾ ਕੇ ਤੇ ਇਹਨੂੰ ਦੇ ਦਿੰਨੇ ਆ, ਇਹਦੇ ਕੋਲੋਂ ਉਹ ਕਿਰਪਾ ਵਾਲਾ ਕੜਾ ਲੈ ਲੈਂਦੇ ਆ। ਦੋਵਾਂ ਨੇ ਆਪਸ 'ਚ ਵਿਚਾਰ ਕਰ ਲਈ। ਹੁਣ ਗੋਪਾਲ ਦਾਸ ਨੂੰ ਧਿਆਨ ਸਿੰਘ ਕਹਿਣ ਲੱਗਾ ਜੇ ਮੈਂ ਤੈਨੂੰ ਇਹ ਕੜੇ ਦੇ ਪੰਜ ਸੌ ਰੁਪਈਆ ਦੇ ਦਿਆਂ ਤੇ ਤੂੰ ਗੁਰੂ ਦੀ ਕਿਰਪਾ ਵਾਲਾ ਕੜਾ ਮੈਨੂੰ ਦੇ ਦੇਂਗਾ? ਕਹਿੰਦਾ ਜਲਦੀ ਫੜ, ਮੈਂ ਕੀ ਕਰਨਾ, ਮੈਂ ਤਾਂ ਅੱਗੇ ਪੰਜ ਸੌ ਰੁਪਈਆ ਖਰਾਬ ਕਰਕੇ ਆਇਆ ਵਾਂ, ਜੇ ਤੂੰ ਮੈਨੂੰ ਦੇ ਦੇ ਤੇ ਮੈਂ ਹੋਰ ਕੀ ਕਰਨਾ। ਕਹਿੰਦਾ ਇੱਕ ਦੋ ਦਿਨ ਦਾ ਮੈਨੂੰ ਸਮਾਂ ਦੇ। ਕਹਿੰਦਾ ਸਮਾਂ ਭਾਵੇਂ ਇੱਕ ਦਿਨ ਵੱਧ ਲੈ ਲੈ, ਮੈਂ ਪੰਜ ਸੌ ਰੁਪਈਆ ਤੇ ਖਰਾਬ ਕਰਿਆ, ਮੇਰਾ ਤੇ ਪੰਜ ਸੌ ਵਾਪਸ ਆਉਣ ਲੱਗਿਆ, ਤੇ ਤੂੰ ਮੈਨੂੰ ਦੇ ਦੇ ਭਾਵੇਂ ਇੱਕ ਦਿਨ ਵੱਧ ਲੈ ਲਈ। ਹੁਣ ਧਿਆਨ ਸਿੰਘ ਨੇ ਆਪਣਾ ਘਰ ਰੱਖਿਆ ਗਹਿਣੇ, ਆਪਣੇ ਜੋਤ ਪਤਨੀ ਦੇ ਗਹਿਣੇ ਉਹ ਵੀ ਵੇਚੇ, ਪੰਜ ਸੌ ਰੁਪਈਆ ਪੂਰਾ ਕੀਤਾ, ਨਾਲ ਪੰਜ ਸੌ ਤੇ ਪੰਜ ਰੁਪਈਏ ਗੋਪਾਲ ਦਾਸ ਨੂੰ ਦਿੱਤੇ। ਕਹਿੰਦਾ ਆਹ ਲੈ ਪੰਜ ਸੌ ਰੁਪਈਆ ਤੇਰਾ ਤੇ ਆ ਪੰਜ ਰੁਪਈਏ ਵੱਧ ਜਿਹੜਾ ਤੂੰ ਆਇਆ ਉੱਥੋਂ ਦਰਸ਼ਨ ਕਰਕੇ ਤੇ ਕਿਰਪਾ ਘਰ ਲੈ ਕੇ ਆਇਆ ਗੁਰੂ ਦੀ, ਖੁਸ਼ੀਆਂ ਘਰ ਲੈ ਕੇ ਆਇਆ ਗੁਰੂ ਦੀਆਂ, ਆਹ ਲੈ ਪੰਜ ਰੁਪਈਏ ਵੱਧ। ਉਹ ਗੋਪਾਲ ਦਾਸ ਤੇ ਖੁਸ਼ ਹੋ ਗਿਆ, ਕਹਿੰਦਾ ਆਹ ਲੈ ਫੜ ਕੜਾ ਤੇ ਜਿੰਨੀਆਂ ਗੁਰੂ ਦੀਆਂ ਖੁਸ਼ੀਆਂ ਗੁਰੂ ਦੀਆਂ ਕਿਰਪਾ ਤੈਨੂੰ ਦਿੱਤੀ। ਕਹਿੰਦਾ ਇੱਕ ਵਾਰੀ ਮੂੰਹ ਚੋਂ ਕਹਿ ਦੇ ਜੋ ਗੁਰੂ ਨੇ ਕਿਹਾ ਸੀ। ਕਹਿੰਦਾ ਗੁਰੂ ਨੇ ਇਹ ਕਿਹਾ ਸੀ ਇਸ ਕੜੇ ਵਿੱਚ ਸਾਡੀਆਂ ਸਾਰੀਆਂ ਖੁਸ਼ੀਆਂ।
ਤੇ ਕਹਿੰਦਾ ਫਿਰ ਤੂੰ ਕਹਿ ਦੇ। ਕਹਿੰਦਾ ਆਹ ਲੈ ਫੜ ਗੁਰੂ ਦਾ ਕੜਾ ਤੇ ਨਾਲ ਗੁਰੂ ਦੀਆਂ ਸਾਰੀਆਂ ਖੁਸ਼ੀਆਂ ਤੇ ਮੈਨੂੰ ਫੜਾ ਪੈਸੇ। ਉਹਨੇ ਪੰਜ ਸੌ ਪੰਜ ਰੁਪਇਆ ਪਾਇਆ ਜੇਬ 'ਚ ਤੇ ਆਪਣੇ ਪੰਧ ਨੂੰ ਤੁਰ ਪਿਆ, ਰਸਤੇ ਵੱਲ ਨੂੰ, ਉਜੈਨ ਵੱਲ ਨੂੰ ਜਾ ਰਿਹਾ। ਰਸਤੇ ਦੇ ਵਿੱਚ ਦਿੱਲੀ ਪਹੁੰਚਿਆ। ਵਪਾਰੀ ਦਾ ਮੁੰਡਾ ਸੀ, ਦਿੱਲੀ ਵਪਾਰ ਕੀਤਾ ਉਹਨੇ ਪੰਜ ਸੌ ਪੰਜ ਰੁਪਏ ਨਾਲ। ਵਪਾਰ ਕਰਕੇ ਤੇਰਾਂ ਸੌ ਰੁਪਈਆ ਬਣਾ ਲਿਆ ਉਹਨੇ। ਹੁਣ ਬਣਾ ਕੇ ਤੇਰਾਂ ਸੌ ਰੁਪਈਆ ਤੇ ਤੁਰ ਪਿਆ ਉਜੈਨ ਵੱਲ ਨੂੰ। ਪਿਤਾ ਜੀ ਦੇ ਕੋਲ ਪਹੁੰਚਿਆ। ਜਿਸ ਸਮੇਂ ਪਿਤਾ ਜੀ ਨੇ ਦੇਖਿਆ, ਕਹਿਣ ਲੱਗੇ ਸੰਗਤਾਂ ਤੇ ਮੁੜੀਆਂ ਨਹੀਂ ਅਜੇ ਤੱਕ। ਕਹਿਣ ਲੱਗਾ ਸੰਗਤਾਂ ਨਹੀਂ ਮੁੜੀਆਂ ਨਾ ਸੀ, ਮੈਂ ਆ ਗਿਆ, ਮੇਰੀ ਨਹੀਂ ਸ਼ਰਧਾ ਬਣੀ ਗੁਰੂ ਤੇ, ਮੇਰੀ ਨਹੀਂ ਸ਼ਰਧਾ ਸ਼ੁਰਧਾ ਗੁਰੂ ਤੇ ਜਾ ਕੇ ਸ਼ਿਕਾਰ ਕਰਦਾ ਫਿਰਦਾ ਉੱਥੇ। ਮੈਂ ਕਿਸੇ ਹੋਰ ਭਾਵਨਾ ਨਾਲ ਗਿਆ ਸੀ, ਗੁਰੂ ਹੋਵੇ ਤੇ ਸ਼ਿਕਾਰ ਗੱਲ ਬਣਦੀ ਏ। ਬਿਸ਼ੰਬਰ ਦਾਸ ਕਹਿਣ ਲੱਗਾ ਓਹੋ ਤੂੰ ਤੇ ਬੜਾ ਗਲਤ ਕੰਮ ਕਰਿਆ, ਦਰਸ਼ਨ ਕਰਕੇ ਆਇਆ? ਕਹਿੰਦਾ ਹਾਂਜੀ ਆਇਆ। ਭੇਟਾ ਦਿੱਤੀ ਪੰਜ ਸੌ ਰੁਪਈਆ? ਕਹਿੰਦਾ ਦਿੱਤੀ ਸੀ ਪੈ ਭੇਟਾ। ਕਹਿੰਦੇ ਗੁਰੂ ਸਾਹਿਬ ਨੇ ਦਿੱਤਾ ਕੁਛ? ਕਹਿੰਦਾ ਉਹ ਦੇਗ ਪ੍ਰਸ਼ਾਦ ਦਿੱਤਾ ਸੀ, ਹੋਰ ਗੁਰੂ ਨੇ ਕੀ ਦੇਣਾ। ਕਹਿੰਦਾ ਜਲਦੀ ਲੈ ਕੇ ਆ। ਕਹਿੰਦਾ ਇੰਨੇ ਦਿਨ ਦਾ ਖਰਾਬ ਹੋ ਗਿਆ ਹੋਣਾ, ਹੁਣ ਕੀ ਕਰਨਾ? ਕਹਿੰਦਾ ਲੈ ਕੇ ਤੇ ਆ। ਲੈ ਕੇ ਆਂਦਾ। ਜਦੋਂ ਦੇਗ ਪ੍ਰਸ਼ਾਦ ਵਾਲਾ ਉਸ ਸਮੇਂ ਜਿਹਦੇ ਵਿੱਚ ਵੀ ਉਹਨੇ ਰੱਖਿਆ ਸੀ ਖੋਲ੍ਹਿਆ, ਉਵੇਂ ਦੇਗ ਜਿਵੇਂ ਹੁਣੇ ਤਿਆਰ ਕੀਤੀ ਹੁੰਦੀ। ਦੇਗ ਛਕੀ ਪਿਤਾ ਨੇ। ਕਹਿਣ ਲੱਗਾ ਕੁਝ ਹੋਰ ਦਿੱਤਾ? ਕਹਿਣ ਲੱਗਾ ਕੜਾ ਦਿੱਤਾ ਸੀ ਇੱਕ, ਜਦੋਂ ਮੈਂ ਪੰਜ ਸੌ ਮੱਥਾ ਟੇਕਿਆ। ਕਹਿੰਦਾ ਲਿਆ ਜਲਦੀ ਕੜਾ ਲਿਆ। ਕਹਿੰਦਾ ਕਿਹੜਾ ਕੜਾ? ਉਹ ਤੇ ਮੈਂ ਵੇਚਿਆ ਉੱਥੇ ਹੀ, ਕੜਾ ਤੇ ਮੈਂ ਉੱਥੇ ਹੀ ਵੇਚਿਆ। ਕਹਿੰਦਾ ਓ ਹੋ ਹੋ, ਕੀ ਕਿਹਾ ਸੀ ਗੁਰੂ ਸਾਹਿਬ ਨੇ? ਕਿਹਾ ਸੀ ਆਹ ਲੈ ਫੜ ਕੜਾ ਤੇ ਇਹਦੇ ਕੜੇ ਦੇ ਵਿੱਚ ਗੁਰੂ ਦੀਆਂ ਸਾਰੀਆਂ ਖੁਸ਼ੀਆਂ ਨੇ। ਕਹਿਣ ਲੱਗਾ ਤੂੰ ਤੇ ਬੜਾ ਗਲਤ ਕੰਮ ਕਰਿਆ। ਪਿਤਾ ਕਹਿਣ ਲੱਗਾ ਗੁਰੂ ਦੀਆਂ ਖੁਸ਼ੀਆਂ ਹੀ ਵੇਚੀਆਂ ਆ ਪੈਸੇ ਦੇ ਪਿੱਛੇ। ਪੈਸਾ ਤੇ ਗੁਰੂ ਦੀਆਂ ਖੁਸ਼ੀਆਂ ਆਪਸ ਵਿੱਚ ਕੋਈ ਬਣਦਾ ਮੇਲ? ਕਿੱਥੇ ਗੁਰੂ ਦੀਆਂ ਖੁਸ਼ੀਆਂ, ਕਿੱਥੇ ਪੈਸਾ? ਤੂੰ ਤੇ ਪੈਸੇ ਦੇ ਬਦਲੇ ਗੁਰੂ ਦੀਆਂ ਖੁਸ਼ੀਆਂ ਹੀ ਵੇਚੀਆਂ, ਇਹ ਤਾਂ ਬੜਾ ਗਲਤ ਕੰਮ ਕਰਿਆ। ਕਹਿੰਦਾ ਕੋਈ ਗੱਲ ਨਹੀਂ, ਪੈਸੇ ਕਮਾ ਲਿਆ। ਹੁਣ ਪੈਸੇ ਵਾਲੇ ਬੰਦੇ ਨੂੰ ਸਿਰਫ ਪੈਸਾ ਹੀ ਦਿਖਦਾ, ਹੋਰ ਕੁਝ ਨਹੀਂ ਗਾ। ਰੱਬ ਨੂੰ ਵੀ ਬੰਦਾ ਵੇਚ ਦਿੰਦਾ ਜੇ ਕਿਤੇ ਉਹਦੇ ਗੱਲ ਬਣ ਜਾਵੇ, ਉਹਨੇ ਕਹਿਣਾ ਚਲੋ ਕੋਈ ਗੱਲ ਨਹੀਂ, ਪੈਸੇ ਆ ਲੈਣ ਦੋ ਚਾਰ, ਕੋਈ ਗੱਲ ਨਹੀਂ। ਉਹਨੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਗੋਪਾਲ ਦਾਸ ਨੇ। ਅੱਜ ਘਾਟਾ ਹੋਰ ਘਾਟਾ ਕਰਦੇ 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 ਕੰਮ ਡਾਊਨ ਹੋਈ ਗਿਆ। ਕਰਦੇ ਕਰਦੇ ਇੱਕ ਦਿਨ ਰੋਡ ਤੇ ਆ ਗਿਆ। ਜੋ ਰੋਡ ਤੇ ਆ ਗਿਆ, ਪਿਤਾ ਕੋਲ ਗਿਆ। ਕਹਿੰਦਾ ਪਿਤਾ ਜੀ ਮੇਰਾ ਤੇ ਸਾਰਾ ਕੰਮ ਹੀ ਘਟ ਗਿਆ। ਕਹਿੰਦਾ ਤੂੰ ਗੁਰੂ ਦੀਆਂ ਖੁਸ਼ੀਆਂ ਵੇਚ ਆਇਆ। ਕਹਿੰਦਾ ਹੁਣ ਕੀ ਕਰੀਏ? ਕਹਿੰਦਾ ਜਾਓ ਫਿਰ ਵਾਪਸ ਚੱਲਦੇ ਹਾਂ, ਗੁਰੂ ਕੋਲ ਜਾ ਕੇ ਦਰਸ਼ਨ ਕਰਦੇ ਹਾਂ, ਗਲ ਵਿੱਚ ਪੱਲਾ ਪਾਉਂਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਗੁਰੂ ਸਾਹਿਬ ਕਿਰਪਾ ਕਰਨਗੇ। ਕਹਿਣ ਲੱਗਾ ਪੈਸਾ ਤੇ ਕੋਲ ਕੋਈ ਨਹੀਂ ਹੈਗਾ।
ਪੈਸਾ ਕੋਲ ਕੋਈ ਨਹੀਂ ਹੈਗਾ। ਗੋਪਾਲ ਦਾਸ ਕਹਿਣ ਲੱਗਾ ਪੈਸਾ ਵੀ ਕੋਲ ਕੋਈ ਨਹੀਂ, ਹੁਣ ਕਰੀਏ ਕੀ? ਕਹਿੰਦਾ ਮੇਰਾ ਤੇ ਮਨ ਕਰਦਾ ਉਹ ਜਿਹੜੇ ਧਿਆਨ ਸਿੰਘ ਨੂੰ ਵੇਚ ਕੇ ਆਏ ਸੀ ਨਾ ਗੁਰੂ ਦੀਆਂ ਖੁਸ਼ੀਆਂ ਵਾਲਾ ਕੜਾ, ਪੰਜ ਸੌ ਰੁਪਇਆ ਇਕੱਠਾ ਕਰਦੇ ਆ ਤੇ ਵਾਪਸ ਲੈ ਆਉਂਦੇ ਆ ਪੰਜ ਸੌ ਰੁਪਇਆ ਦੇ ਕੇ। ਕਹਿੰਦੇ ਚਲੋ ਇਦਾਂ ਕਰਦੇ ਆ, ਆਲੇ ਦੁਆਲੇ ਨਗਰਾਂ ਤੋਂ ਹੋਰ ਜਿਨ੍ਹਾਂ ਨਾਲ ਵੀ ਕੋਈ ਵਾਕਫੀਅਤ ਸੀ, ਕੋਈ ਵਾਕਫ ਬੰਦੇ, ਸਾਰਿਆਂ ਕੋਲ ਪੈਸਾ ਪੂਆ ਇਕੱਠਾ ਕਰਕੇ ਪੰਜ ਸੌ ਰੁਪਇਆ ਇਕੱਠਾ ਕਰ ਲਿਆ। ਹੁਣ ਪਿਤਾ ਤੇ ਪੁੱਤਰ ਦੋਵੇਂ ਤੁਰੇ ਅਨੰਦਪੁਰ ਸਾਹਿਬ ਨੂੰ ਦਰਸ਼ਨ ਕਰਨ ਵਾਸਤੇ। ਰਸਤੇ ਦੇ ਵਿੱਚ ਧਿਆਨ ਸਿੰਘ ਦੇ ਪਿੰਡ ਪਹੁੰਚੇ ਨੇ। ਪਹੁੰਚ ਕੇ ਧਿਆਨ ਸਿੰਘ ਦਾ ਜਦੋਂ ਵੇਖਿਆ ਨਾ ਘਰ, ਕਹਿਣ ਲੱਗਾ ਘਰ ਪਹਿਲਾਂ ਤੇ ਹੋਰ ਤਰ੍ਹਾਂ ਹੁੰਦਾ ਸੀ, ਇਹ ਤੇ ਬੜਾ ਵਧੀਆ ਬਣਿਆ ਹੁਣ ਤੇ ਘਰ। ਲੱਗਦਾ ਉਹਨੇ ਗਿਰਵੀ ਰੱਖਿਆ ਸੀ, ਘਰ ਵਿਕ ਗਿਆ ਹੋਣਾ ਉਹਦਾ। ਇੰਨੇ ਨੂੰ ਧਿਆਨ ਸਿੰਘ ਬਾਹਰ ਆਇਆ, ਕਹਿੰਦਾ ਆ ਜਾ ਆ ਜਾ। ਕਹਿੰਦਾ ਘਰ ਤੇਰਾ। ਕਹਿੰਦਾ ਤੂੰ ਗੁਰੂ ਦੀਆਂ ਖੁਸ਼ੀਆਂ ਦੇ ਗਿਆ ਸੀ ਮੈਨੂੰ, ਗੁਰੂ ਦੀ ਕਿਰਪਾ ਦੇ ਗਿਆ ਸੀ। ਜਿੱਦਣ ਦਾ ਤੂੰ ਮੈਨੂੰ ਗੁਰੂ ਦੀ ਖੁਸ਼ੀਆਂ ਦੇ ਗਿਆ, ਕਿਰਪਾ ਦੇ ਗਿਆ, ਉਦਣ ਦੀ ਗੁਰੂ ਸਾਹਿਬ ਨੇ ਕਿਰਪਾ ਵਰਤਾ ਦਿੱਤੀ, ਮਾਇਆ ਦੀ ਕਮੀ ਕੋਈ ਨਹੀਂ, ਘਰ ਬਣ ਗਿਆ। ਤੇ ਧਰਮ ਪਤਨੀ ਬਾਹਰ ਆਈ, ਗਹਿਣਿਆਂ ਨਾਲ ਲੱਦੀ। ਕਹਿਣ ਲੱਗਾ ਗਹਿਣੇ ਤੁਸੀਂ ਗਿਰਵੀ ਰੱਖਦੇ ਸੀ। ਕਹਿੰਦਾ ਗੁਰੂ ਦੀ ਕਿਰਪਾ ਵਰਤ ਗਈ, ਗਹਿਣੇ ਵੀ ਵਾਧੂ ਆ ਗਏ, ਮਾਇਆ ਆ ਗਈ, ਸਾਰਾ ਕੁਝ ਹੋ ਗਿਆ। ਕਹਿਣ ਲੱਗਾ ਹੁਣ ਤੇਰੇ ਕੋਲ ਤੇ ਮਾਇਆ ਆ ਗਈ, ਪਰ ਮੇਰੇ ਕੋਲ ਚੱਲ ਗਈ ਸਾਰੀ ਮਾਇਆ। ਏਦਾਂ ਕਰੋ, ਹੁਣ ਜਿਹੜਾ ਗੁਰੂ ਦੀਆਂ ਖੁਸ਼ੀਆਂ ਵਾਲਾ ਕੜਾ ਤੈਨੂੰ ਮੈਂ ਦੇ ਗਿਆ ਸੀ ਨਾ, ਆਹ ਲੈ ਫੜ ਪੰਜ ਸੌ ਰੁਪਈਆ ਤੇ ਮੈਨੂੰ ਵਾਪਸ ਕਰ ਦੇ। ਕਹਿੰਦਾ ਇਹ ਨਹੀਂ ਵਾਪਸ ਹੋਣਾ ਹੁਣ। ਗੁਰੂ ਘਰ ਕਿਹੜੀ ਚੀਜ਼ ਦਾ ਘਾਟਾ ਹੈ? ਗੁਰੂ ਘਰ ਤੇ ਹਰ ਇੱਕ ਚੀਜ਼ ਮਿਲ ਜਾਂਦੀ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਗੁਰੂ ਘਰ ਤੇ ਸਭ ਕੁਛ ਹੀ ਮਿਲ ਜਾਂਦਾ, ਇਹ ਤੇ ਨਹੀਂ ਮਿਲਣਾ, ਪਰ ਮੈਂ ਤੇਰੇ ਨਾਲ ਗੁਰੂ ਕੋਲ ਜਾਨਾ ਵਾਂ, ਜਾ ਕੇ ਗੁਰੂ ਦੇ ਚਰਨਾਂ 'ਚ ਬੇਨਤੀ ਕਰਾਂਗੇ, ਗੁਰੂ ਸਾਹਿਬ ਕਿਰਪਾ ਵਰਤਾਓ। ਫਿਰ ਬਿਸ਼ੰਬਰ ਦਾਸ, ਗੋਪਾਲ ਦਾਸ, ਧਿਆਨ ਸਿੰਘ ਤਿੰਨੇ ਜਣੇ ਰਲ ਕੇ ਅਨੰਦਪੁਰ ਸਾਹਿਬ ਆਏ। ਆ ਕੇ ਗੁਰੂ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਗੋਪਾਲ ਦਾਸ ਨੇ ਹੁਣ ਭਿੱਜਿਆ ਹੋਇਆ ਸੀ, ਪਹਿਲਾਂ ਆਇਆ ਸ਼ੰਕਾ ਦੇ ਨਾਲ, ਹੁਣ ਭਿੱਜ ਕੇ ਆਇਆ, ਭਿੱਜ ਕੇ ਆ ਕੇ ਦਰਸ਼ਨ ਕੀਤੇ। ਗੁਰੂ ਸਾਹਿਬ ਜੀ ਨੇ ਸਿਰ ਤੇ ਰੱਖਿਆ ਹੱਥ, ਕਹਿੰਦੇ ਗੋਪਾਲ ਦਾਸ ਆ ਗਿਆ? ਕਹਿੰਦਾ ਆ ਗਿਆ ਗੁਰੂ ਸਾਹਿਬ ਜੀ। ਕਹਿੰਦੇ ਸ਼ੰਕਾ ਦੂਰ ਹੋਈ ਕਿ ਨਹੀਂ ਹੋਈ? ਹੁਣ ਬੋਲਣਾ ਕਿੱਥੇ ਸੀ, ਪਹਿਲਾਂ ਹੀ ਪੂਰੀ ਸ਼ਰਧਾ ਵਿੱਚ ਆਇਆ ਹੋਇਆ ਸੀ। ਕਹਿੰਦਾ ਮੈਂ ਸ਼ਿਕਾਰ ਕਰਨ ਨਹੀਂ ਜਾਂਦਾ, ਮੈਂ ਮਾਰਨ ਨਹੀਂ ਜਾਂਦਾ, ਮੈਂ ਤਾਰਨ ਜਾਂਦਾ, ਮੈਂ ਤਾਰਨ। ਗੁਰੂ ਮਾਰਦਾ ਨਹੀਂ, ਗੁਰੂ ਤਾਰਦਾ ਵੇ। ਗੁਰੂ ਕਦੀ ਕਿਸੇ ਨੂੰ ਨਹੀਂ ਮਾਰਦਾ। ਜੇ ਸੇਹ ਦਾ ਸ਼ਿਕਾਰ ਕੀਤਾ ਤੇ ਸ਼ਿਕਾਰ ਨਹੀਂ ਸੀ ਕੀਤਾ, ਉਹਨੂੰ ਤਾਰਿਆ ਸੀ ਹਜੂਰ ਸਾਹਿਬ ਦੀ ਧਰਤੀ ਤੇ। ਕਹਿਣ ਲੱਗੇ ਗੁਰੂ ਕਿਸੇ ਨੂੰ ਮਾਰਦਾ ਨਹੀਂ, ਗੁਰੂ ਤਾਰਦਾ ਵੇ। ਹੁਣ ਕੋਈ ਬੋਲਣਾ ਥੋੜਾ ਸੀ, ਸ਼ੰਕਾ ਤੇ ਸਾਰੀ ਦੂਰ ਹੋ ਗਈ ਹੋਈ ਸੀ ਉਹਦੀ। ਫਿਰ ਕਿਰਪਾ ਗੁਰੂ ਨੇ ਵਰਤਾਈ, ਸਿਰ ਤੇ ਹੱਥ ਰੱਖਿਆ, ਸਿਰ ਤੇ ਹੱਥ ਰੱਖ ਕਹਿੰਦੇ ਲੈ ਗੁਰੂ ਦੀਆਂ ਤੈਨੂੰ ਖੁਸ਼ੀਆਂ ਦਿੱਤੀਆਂ ਅੱਜ ਤੋਂ। ਹੌਲੀ ਹੌਲੀ ਗੋਪਾਲ ਦਾਸ ਦਾ ਫਿਰ ਕੰਮ ਵੱਧਦਾ ਗਿਆ ਤੇ ਗੁਰੂ ਨੇ ਕਿਰਪਾ ਵਰਤਾਈ। ਸਾਨੂੰ ਵੀ ਕੋਈ ਗੁਰੂ ਕੋਲੋਂ ਕੋਈ ਚੀਜ਼ ਮਿਲਦੀ ਹੈ ਨਾ ਸਨਮਾਨ ਵਜੋਂ, ਚਾਹੇ ਸਰਪਾਓ ਮਿਲਦਾ, ਕੁਝ ਵੀ ਮਿਲਦਾ, ਉਹਨੂੰ ਛੋਟਾ ਨਾ ਸਮਝਿਆ ਕਰੀਏ, ਕਿਉਂਕਿ ਗੁਰੂ ਦੇ ਚਰਨਾਂ ਦੇ ਨਾਲ ਛੂਹ ਕੇ ਫਿਰ ਸਾਡੇ ਕੋਲ ਆਂਦਾ ਉਹ, ਤੇ ਗੁਰੂ ਦੀ ਕਿਰਪਾ ਨਾਲ ਆ ਜਾਂਦੀ, ਗੁਰੂ ਦੀ ਕਿਰਪਾ। ਤੇ ਜੇ ਅੱਜ